ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਲੇਸ਼ ਪਿਆ ਹੋਇਆ ਹੈ। ਸ਼੍ਰੋਮਣੀ ਅਕਾਲੀ ਦਲ ਦੋ ਫਾੜ ਹੋਣ ਕੰਢੇ ਪਹੁੰਚ ਚੁੱਕੀ ਹੈ। ਕਲੇਸ਼ ਸਿਖਰਾਂ ਦੇ ਉੱਤੇ ਹੈ। ਆਖਿਰਕਾਰ ਇਸ ਕਲੇਸ਼ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਹਮਾਇਤ ਕਿਹੜੇ ਆਗੂ ਕਰ ਰਹੇ ਹੈ ਅਤੇ ਸੁਖਬੀਰ ਸਿੰਘ ਬਾਦਲ ਦੇ ਵਿਰੋਧ ਵਿੱਚ ਕਿਹੜੇ ਆਗੂ ਖੜੇ ਹੈ, ਇਹਨਾਂ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਜੇਕਰ ਸੁਖਬੀਰ ਸਿੰਘ ਬਾਦਲ ਦਾ ਵਿਰੋਧ ਕਰਨ ਵਾਲੇ ਆਗੂਆਂ ਦੀ ਗੱਲ ਕਰ ਲਈ ਜਾਵੇ ਤਾਂ ਜਿਹੜੀ ਤਾਜ਼ਾ ਤਸਵੀਰ ਸਾਹਮਣੇ ਆਈ ਹੈ ਉਹਦੇ ਵਿੱਚ ਕੁਝ ਨਾਂ ਹੋਰ ਜੁੜੇ ਆ, ਜਿਵੇਂ ਕਿ ਸਿਕੰਦਰ ਸਿੰਘ ਮਲੂਕਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਸੁਖਦੇਵ ਸਿੰਘ ਢੀਂਡਸਾ ਤੇ ਪਰਮਿੰਦਰ ਸਿੰਘ ਢੀਂਡਸਾ ਦਾ ਪਹਿਲਾਂ ਹੀ ਵਿਰੋਧ ਕਰ ਰਹੇ ਸੀ, ਗੁਰਪ੍ਰਤਾਪ ਸਿੰਘ ਵਡਾਲਾ, ਇਹ ਜਿਹੜੇ ਕੁਝ ਨਾਂ ਨੇ। ਇਸ ਤੋਂ ਇਲਾਵਾ ਹੋਰ ਵੀ ਕਈ ਨਾਂ ਨੇ, ਜ਼ਿਆਦਾਤਰ ਉਹ ਆਗੂ ਨੇ ਜਿਹੜੇ ਘਰ ਬੈਠੇ ਸੀਗੇ। ਇਹਦੇ ਵਿੱਚ ਵੱਡੇ ਆਗੂਆਂ ਦੇ ਨਾਂ ਤਾਂ ਇਹੀ ਨੇ ਕਿ ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਸੁਰਜੀਤ ਸਿੰਘ ਰੱਖੜਾ, ਇਹ ਕੁਝ ਨਾਂ ਨੇ ਜਿਹੜੇ ਇਸ ਵੇਲੇ ਕਤਾਰਬੰਦੀ ਕਰਕੇ ਇੱਕ ਮੋਰਚਾ ਕਹਿ ਸਕਦੇ ਆ ਕਿ ਖੋਲ ਦਿੱਤਾ ਜਿਨ੍ਹਾਂ ਨੇ ਸੁਖਬੀਰ ਬਾਦਲ ਦੇ ਖਿਲਾਫ। ਇਹਨਾਂ ਸਾਰਿਆਂ ਦੀ ਇੱਕ ਸਾਂਝੀ ਗੱਲ ਇਹ ਹੈ ਕਿ ਸਾਰੇ ਬੀਜੇਪੀ ਨਾਲ ਜਾਣ ਦੇ ਹਮਾਇਤੀ ਰਹੇ ਹੈ। ਬੀਜੇਪੀ ਨਾਲ ਜਾਣ ਦੀ ਇਹਨਾਂ ਦੀ ਇੱਛਾ ਇਹਨਾਂ ਦੇ ਅੰਦਰ ਹਮੇਸ਼ਾ ਰਹੀ ਹੈ। ਪਰਮਿੰਦਰ ਢੀਂਡਸਾ, ਸੁਖਦੇਵ ਸਿੰਘ ਢੀਂਡਸਾ, ਬੀਬੀ ਜਗੀਰ ਕੌਰ, ਸੁਰਜੀਤ ਸਿੰਘ ਰੱਖੜਾ, ਪ੍ਰੇਮ ਸਿੰਘ ਚੰਦੂਮਾਜਰਾ, ਸਿਕੰਦਰ ਸਿੰਘ ਮਲੂਕਾ, ਇਹ ਉਹ ਆਗੂ ਨੇ ਜਿਹੜੇ ਬੀਜੇਪੀ ਲਈ, ਬੀਜੇਪੀ ਨਾਲ ਗੱਠਜੋੜ ਲਈ, ਬੀਜੇਪੀ ਨਾਲ ਜਾਣ ਲਈ ਤਰਲੋ ਮੱਛੀ ਹੁੰਦੇ ਰਹੇ ਆ। ਇਹ ਪੰਜ ਆਗੂ ਮੇਨ ਨੇ। ਇਹਨਾਂ ਦੇ ਨਾਲ ਹੋਰ ਬਹੁਤ ਸਾਰੇ ਆਗੂ ਜਿਹੜੇ ਆ ਉਹ ਰਲੇ ਆ। ਸੁੱਚਾ ਸਿੰਘ ਛੋਟੇਪੁਰ ਦਾ ਨਾਂ ਵੀ ਹੈ, ਉਹ ਵੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਖੁੱਲ੍ਹੇ ਮੋਰਚੇ ਦੇ ਵਿੱਚ ਸ਼ਾਮਲ ਨੇ। ਇਸ ਤੋਂ ਇਲਾਵਾ ਕਈ ਹੋਰ ਨਾਂ ਨੇਗੇ ਜਿਹਦੇ ਵਿੱਚ ਕਈ ਸਾਬਕਾ ਵਿਧਾਇਕ, ਸਾਬਕਾ ਮੰਤਰੀ ਸ਼ਾਮਲ ਨੇ। ਗੱਲ ਕਰ ਲੈਂਦੇ ਆ ਕਿ ਸੁਖਬੀਰ ਸਿੰਘ ਬਾਦਲ ਦੇ ਨਾਲ ਕੌਣ-ਕੌਣ ਖੜੇ ਨੇ। ਸੁਖਬੀਰ ਸਿੰਘ ਬਾਦਲ ਦੇ ਨਾਲ ਜੇਕਰ ਇਸ ਸਮੇਂ ਉੱਪਰਲੀ ਝਾਤੀ ਨਜ਼ਰ ਮਾਰੀ ਜਾਵੇ ਤਾਂ ਸਭ ਤੋਂ ਪਹਿਲਾਂ ਨਾਂ ਆਉਂਦਾ ਬਲਵਿੰਦਰ ਸਿੰਘ ਭੂੰਦੜ ਦਾ, ਸਾਬਕਾ ਰਾਜ ਸਭਾ ਮੈਂਬਰ ਨੇ। ਉਸ ਤੋਂ ਬਾਅਦ ਨਾਂ ਆਉਂਦਾ ਹੈ ਬੰਟੀ ਰਮਾਣਾ ਦਾ, ਪਰਮਬੰਸ ਸਿੰਘ ਬੰਟੀ ਰਮਾਣਾ, ਜੋ ਕਿ ਯੂਥ ਅਕਾਲੀ ਦਲ ਦੇ ਪ੍ਰਧਾਨ ਰਹੇ ਆ। ਤੀਜਾ ਨਾਂ ਆਉਂਦਾ ਹੈ ਹਰਚਰਨ ਸਿੰਘ ਬੈ ਬੈਂਸ ਦਾ, ਉਹ ਜਿਹੜੇ ਆ ਪ੍ਰਕਾਸ਼ ਸਿੰਘ ਬਾਦਲ ਦੇ ਸਲਾਹਕਾਰ ਰਹੇ ਆ, ਪੁਰਾਣੇ ਆਗੂ ਆ। ਡਾਕਟਰ ਦਲਜੀਤ ਸਿੰਘ ਚੀਮਾ ਜਿਹੜੇ ਇਸ ਸਮੇਂ ਨਾਲ ਖੜੇ ਨਜ਼ਰ ਆਉਂਦੇ ਆ। ਉਸ ਤੋਂ ਇਲਾਵਾ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਬੀਬਾ ਹਰਗੋਬਿੰਦ ਕੌਰ, ਇਸ ਤੋਂ ਇਲਾਵਾ ਜਿਹੜੇ ਆ ਯੂਥ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਆ ਝਿੰਜਰ ਹੋਣੀ, ਉਹ ਖੜੇ ਨਜ਼ਰ ਆਉਂਦੇ ਆ। ਇਹ ਕੁਝ ਉੱਪਰਲੇ ਨਾਂ ਨੇ। ਇਸ ਤੋਂ ਇਲਾਵਾ ਇਹਨਾਂ ਦੇ ਨਾਲ ਵਿਰਸਾ ਸਿੰਘ ਵਲਟੋਹਾ, ਰਵਿੰਦਰ ਸਿੰਘ ਬ੍ਰਹਮਪੁਰਾ ਵਰਗੇ ਆਗੂ ਖੜੇ ਆਉਂਦੇ ਆ, ਬਿਕਰਮ ਮਜੀਠੀਆ ਇਹਨਾਂ ਦੇ ਨਾਲ ਖੜੇ ਆ। ਇਹ ਉਹ ਆਗੂ ਹੈ ਜਿਹੜੇ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਆ। ਵੱਡੇ ਨਾਂ ਕਈ ਹੋਰ ਵੀ ਨੇ। ਚਰਨਜੀਤ ਸਿੰਘ ਬਰਾੜ ਜਿਹੜੇ ਆ ਉਹ ਦੂਜੇ ਪਾਸੇ ਆਉਂਦੇ ਆ ਸੁਖਬੀਰ ਸਿੰਘ ਬਾਦਲ ਦੇ ਮੋਰਚਾ ਖੋਲ੍ਹਣ ਵਾਲੇ ਆਗੂਆਂ ਦੇ ਨਾਲ, ਪਰ ਉਹ ਖੁੱਲ੍ਹੇ ਤੌਰ ਦੇ ਉੱਤੇ ਉਹਨਾਂ ਦੇ ਨਾਲ ਚੱਲਦੇ ਹੋਏ ਵਿਖਾਈ ਨਹੀਂ ਦੇ ਰਹੇ। ਇਸੇ ਤਰ੍ਹਾਂ ਨਾਲ ਹੀ ਮਨਪ੍ਰੀਤ ਸਿੰਘ ਇਆਲੀ ਨੇ, ਉਹ ਵੀ ਖੁੱਲ੍ਹੇ ਰੂਪ ਦੇ ਵਿੱਚ ਜਿਹੜੇ ਆ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਨਹੀਂ ਚੱਲ ਰਹੇ ਤੇ ਦੂਜੇ ਮੋਰਚੇ ਦੇ ਨਾਲ ਵੀ ਨਹੀਂ ਚੱਲ ਰਹੇ, ਪਰ ਉਹਨਾਂ ਦੇ ਜਿਹੜੇ ਆ ਮਤਭੇਦ ਨੇਗੇ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਜਥੇਬੰਦਕ ਢਾਂਚੇ ਨੂੰ ਪਾਰਟੀ ਚਲਾਉਣ ਨੂੰ ਲੈ ਕੇ ਬਰਕਰਾਰ ਨੇ। ਇਹ ਗੱਲ ਹੈ। ਝੁੰਦਾ ਕਮੇਟੀ ਦੀ ਰਿਪੋਰਟ ਉਹ ਲਾਗੂ ਕਰਨ ਦੀ ਲਗਾਤਾਰ ਮੰਗ ਕਰ ਰਹੇ ਨੇ। ਸੁਖਬੀਰ ਸਿੰਘ ਬਾਦਲ ਦੇ ਹੱਕ 'ਚ ਖੜਨ ਵਾਲਿਆਂ ਦੇ ਵਿੱਚ ਇਕਬਾਲ ਸਿੰਘ ਝੁੰਦਾ ਦਾ ਨਾਂ ਵੀ ਸ਼ਾਮਲ ਹੈ। ਇਕਬਾਲ ਸਿੰਘ ਝੁੰਦਾ ਦੀ ਕਮੇਟੀ ਦੀ ਰਿਪੋਰਟ ਆ, ਇਕਬਾਲ ਸਿੰਘ ਝੁੰਦਾ ਕੱਛ 'ਚ ਮਾਰੀ ਫਿਰਦੇ ਆ, ਨਾ ਉਹ ਉਜਾਗਰ ਕਰਦੇ ਆ, ਨਾ ਦਿੰਦੇ ਆ, ਨਾ ਕੋਰ ਕਮੇਟੀ ਨੂੰ ਦਿੰਦੇ ਆ। ਇਹ ਇੱਕ ਸਵਾਲ। ਇਹ ਕੁਝ ਆਗੂਆਂ ਦੇ ਖਾਕੇ ਨੇ ਕਿ ਇਹ ਆਗੂ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਦੇ ਨਾਲ ਨੇ, ਇਹ ਇਹ ਸੁਖਬੀਰ ਸਿੰਘ ਬਾਦਲ ਦੇ ਵਿਰੋਧ 'ਚ ਨੇ। ਇੱਕ ਵਾਰ ਮੈਂ ਜਿਹੜੇ ਨਾਲ ਆਗੂ ਨੇ ਉਹਨਾਂ ਦੇ ਨਾਂ ਦੁਬਾਰਾ ਦੁਹਰਾ ਦੇਵਾਂ। ਬਲਵਿੰਦਰ ਸਿੰਘ ਭੂੰਦੜ, ਹਰਚੰਦ ਸਿੰਘ ਬੈਂਸ, ਪਰਮਬੰਸ ਸਿੰਘ ਬੰਟੀ ਰੋਮਾਣਾ, ਜਸਬੀਰ ਸਿੰਘ ਝਿੰਜਰ, ਵਿਰਸਾ ਸਿੰਘ ਵਲਟੋਹਾ, ਇਸ ਤੋਂ ਇਲਾਵਾ ਜਿਹੜੇ ਬੀਬਾ ਹਰਗੋਬਿੰਦ ਕੌਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜਾ ਇਸਤਰੀ ਅਕਾਲੀ ਦਲ ਹੈ ਉਹਦੇ ਪ੍ਰਧਾਨ ਨੇਗੇ। ਇਸ ਤੋਂ ਇਲਾਵਾ ਬਿਕਰਮ ਮਜੀਠੀਆ, ਵਿਰਸਾ ਸਿੰਘ ਵਲਟੋਹਾ, ਰਵਿੰਦਰ ਸਿੰਘ ਬ੍ਰਹਮਪੁਰਾ ਵਰਗੇ ਵੱਡੇ ਨਾਂ ਜਿਹੜੇ ਨੇ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਖੜ੍ਹੇ ਨੇ। ਜੇਕਰ ਉਲਟ ਵਾਲਿਆਂ ਦੀ ਗੱਲ ਕਰ ਲਈਏ, ਉਹਨਾਂ 'ਚ ਪਹਿਲਾਂ ਹੀ ਦੱਸ ਚੁੱਕਿਆ ਕਿ ਸੁਰਜੀਤ ਸਿੰਘ ਰੱਖੜਾ, ਸਿਕੰਦਰ ਮਲੂਕਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਗੁਰਪ੍ਰਤਾਪ ਸਿੰਘ ਵਡਾਲਾ, ਇਸ ਤੋਂ ਇਲਾਵਾ ਬਾਕੀ ਜਿਹੜਾ ਪਰਮਿੰਦਰ ਸਿੰਘ ਢੀਂਡਸਾ ਤੇ ਬਾਕੀ ਹੋਰ ਆਗੂ ਨੇ ਜਿਹੜੇ ਜ਼ਿਆਦਾਤਰ ਘਰ ਬੈਠੇ ਹੋਏ ਸੀ। ਇਹ ਇੱਕ ਨਕਸ਼ਾ ਹੈ। ਇਸ ਵੇਲੇ ਲੜਾਈ ਸੁਖਬੀਰ ਵਰਸਸ ਬਾਕੀਆਂ ਦੇ ਹੋ ਚੁੱਕੀ ਹੈ। ਸੁਖਬੀਰ ਬਾਦਲ ਦੇ ਨਾਲ ਉਹ ਲੋਕ ਖੜ੍ਹੇ ਨੇ। ਇਸ ਤੋਂ ਇਲਾਵਾ ਨੋਨੀ ਮਾਨ ਉਹਨਾਂ ਦਾ ਨਾਂ ਵੀ ਸੁਖਬੀਰ ਸਿੰਘ ਬਾਦਲ ਵਾਲੀ ਲਿਸਟ 'ਚ ਆਉਂਦਾ ਹੈ ਕਿ ਉਹ ਵੀ ਜਿਹੜਾ ਹੈ ਉਹਨਾਂ ਦੇ ਸੁਖਬੀਰ ਬਾਦਲ ਦੇ ਹੱਕ 'ਚ ਖੜ੍ਹੇ ਨੇ। ਇਸ ਤਰ੍ਹਾਂ ਨਾਲ ਕਈ ਹੋਰ ਆਗੂ, ਵੱਡੇ ਆਗੂ ਜਿਹੜੇ ਆ ਉਹ ਉਹਨਾਂ ਦੇ ਹੱਕ 'ਚ ਹਮੇਸ਼ਾ ਖੜ੍ਹੇ ਰਹੇ ਆ, ਹੁਣ ਵੀ ਖੜ੍ਹੇ ਆ। ਬਾਦਲ ਪਰਿਵਾਰ ਦੇ ਜਿਹੜੇ ਅੱਤ ਕਰੀਬੀ ਦੇ ਲੋਕ ਨੇ ਉਹ ਹਾਲੇ ਵੀ ਉਹਨਾਂ ਦੇ ਨਾਲ ਖੜ੍ਹੇ ਨਜ਼ਰ ਆਉਂਦੇ ਨੇ। ਕੁੱਲ ਮਿਲਾ ਕੇ ਦੇਖਿਆ ਜਾਵੇ ਅਕਾਲੀ ਦਲ ਸੰਕਟ ਦੇ ਵਿੱਚ ਹੈ, ਉੱਤੋਂ ਜਥੇਬੰਦਕ ਸੰਕਟ ਵੀ ਖੜ੍ਹਾ ਹੋ ਗਿਆ, ਅਕਾਲੀ ਦਲ ਦੀ ਦੋ ਫਾੜ ਹੋਣ ਦੀ ਸਥਿਤੀ ਆ ਗਈ ਹੈ। ਪਰਮਿੰਦਰ ਢੀਂਡਸਾ, ਮਲੂਕਾ ਸਾਰੇ ਧੜਾ ਧੜ ਇੰਟਰਵਿਊਆਂ ਦੇ ਰਹੇ ਨੇ, ਦੂਜੇ ਧੜੇ ਨੇ ਵੀ ਇੰਟਰਵਿਊਆਂ ਦਾ ਮੋਰਚਾ ਖੋਲ੍ਹਤਾ। ਕੁੱਲ ਮਿਲਾ ਕੇ ਦੇਖਿਆ ਜਾਵੇ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਓਨੇ ਕੁ ਬੰਦੇ ਖੜ੍ਹੇ ਹੈ ਤੇ ਦੂਜੇ ਪਾਸੇ ਵੀ ਓਨੇ ਕੁ ਬੰਦੇ ਖੜ੍ਹੇ ਹੈ। ਲੀਡਰ ਲਗਭਗ ਸਾਰੇ ਇੱਕੋ ਮਜਿੱਕੇ ਕੱਦ ਦੇ ਹੈ, ਕਿਸੇ ਦਾ ਥੋੜ੍ਹਾ ਜ਼ਿਆਦਾ ਹੈ, ਕਿਸੇ ਦਾ ਥੋੜ੍ਹਾ ਘੱਟ ਹੈ, ਲਗਭਗ ਸਾਰੇ ਇੱਕੋ ਜਿਹੇ ਕੱਦ ਦੇ ਲੀਡਰ ਨੇ। ਹੁਣ ਇਹ ਗੱਲ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਲਈ ਇਹ ਕਿੱਡੀ ਕੁ ਸੰਕਟ ਦੀ ਘੜੀ ਹੈ ਤੇ ਇਹਨੂੰ ਕਿਵੇਂ ਨਜਿੱਠਦੇ ਹੈ, ਇਹ ਇੱਕ ਹੁਣ ਸਮਾਂ ਦੱਸੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕੋਸ਼ਿਸ਼ਾਂ ਕੀਤੀਆਂ, ਉਹ ਬੂਰ ਨਹੀਂ ਪਿਆ। ਦੱਸਣ ਵਾਲੇ ਦੱਸਦੇ ਆ ਕਿ ਸੁਖਬੀਰ ਸਿੰਘ ਬਾਦਲ ਨੇ ਕੱਲ੍ਹ ਵਾਲੀ ਮੀਟਿੰਗ 'ਚ ਆਪਣਾ ਅਸਤੀਫਾ ਵੀ ਆਫਰ ਕਰਤਾ ਸੀਗਾ, ਪਰ ਕੁਝ ਆਗੂਆਂ ਨੇ ਇਸ ਗੱਲ ਤੋਂ ਇਨਕਾਰ ਕੀਤਾ ਆ। ਹੁਣ ਵੱਡੀ ਗੱਲ ਇਹ ਹੈ ਕਿ ਜਿਹੜੇ ਵਿਰੋਧੀ ਆਗੂ ਆ ਉਹ ਕਿੱਥੇ ਜਾ ਕੇ ਖੜ੍ਹਦੇ ਆ, ਇਹ ਇੱਕ ਸਵਾਲ ਹੈ ਕਿ ਕਿੰਨੀ ਕੁ ਅਗਾਂਹ ਤੱਕ ਉਹ ਜਾਂਦੇ ਆ, ਇਹਦੇ ਉੱਤੇ ਨਜ਼ਰ ਬਣੀ ਰਹੇਗੀ।